Jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ ਅਠਾਰਾਂ ਮਾਰਚ ਨੂੰ ਪੁਲਾੜ ਯਾਤਰੀ Sunita William ਵਾਪਸ ਜਿਹੜਾ ਹੈਗਾ ਉਹ ਪਹੁੰਚਣਗੇ। ਤਾਂ ਇਸ ਵੇਲੇ ਅਸੀਂ ਪੈਕ ਦੇ Aerospace Engineering Department ਦੇ ਵਿੱਚ ਹੈਗੇ ਹਾਂ ਤੇ ਇੱਥੋਂ ਦੇ ਵਿਦਿਆਰਥੀ ਤੇ ਕੁਝ ਪ੍ਰੋਫੈਸਰਸ ਵੀ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੱਠ ਦਿਨ ਦੇ ਲਈ Sunita William ਸਪੇਸ ਦੇ ਵਿੱਚ ਗਏ ਸੀ, ਲੇਕਿਨ ਉਹਨਾਂ ਨੂੰ ਕਾਫੀ ਮਹੀਨੇ ਉੱਥੇ ਰਹਿਣਾ ਪਿਆ, ਤਾਂ ਕਿਸ ਤਰੀਕੇ ਦੀ ਉਹ ਹਾਲਾਤ ਦੇ ਵਿੱਚ ਉੱਥੋਂ ਨਿਕਲੇ ਹੋਣਗੇ ਜਾਂ ਹੁਣ ਕੀ ਕੰਡੀਸ਼ਨ ਜਿਹੜੀ ਹੋਏਗੀ ਤੇ ਵਿਦਿਆਰਥੀਆਂ ਦੇ ਵਿੱਚ ਵੀ ਕਿਸ ਤਰੀਕੇ ਦਾ ਜੋਸ਼ ਹੈਗਾ, ਕਿਉਂਕਿ ਇਹ ਸਟੱਡੀ ਕਰ ਰਹੇ ਹੈਗੇ ਨੇ, ਜਾਂ ਇਹਨਾਂ ਨੂੰ ਕਿਸ ਤਰੀਕੇ ਦੀ ਮੋਟੀਵੇਸ਼ਨ ਮਿਲ ਰਹੀ ਹੈਗੀ। ਸਾਡੇ ਨਾਲ ਡਿਪਾਰਟਮੈਂਟ ਦੇ ਹੈੱਡ ਹੈਗੇ ਨੇ। ਸਰ, ਕਿਵੇਂ ਦੇਖਦੇ ਹੋ, ਅੱਠ ਦਿਨ ਦੇ ਲਈ Sunita William ਗਏ ਸੀਗੇ ਤੇ ਉਹਨਾਂ ਨੂੰ ਕਾਫੀ ਮਹੀਨੇ ਜਿਹੜਾ ਹੈਗਾ ਸਪੇਸ 'ਚ ਰਹਿਣਾ ਪਿਆ, ਤੇ ਹੁਣ ਕਿਹੋ ਜਿਹੀ ਕੰਡੀਸ਼ਨ ਦੇ ਵਿੱਚ ਉਹ ਰਹੇ ਹੋਣਗੇ ਜਾਂ ਹੁਣ ਕੀ ਹਾਲਾਤ ਹੋਣਗੇ ਜਾਂ ਉਹ ਜਿਹੜਾ ਉੱਥੋਂ ਦਾ ਇਨਪੁਟ ਹੋਏਗਾ ਜਾਂ ਤੁਸੀਂ ਕਿਸ ਤਰੀਕੇ ਨਾਲ ਇਹਨਾਂ ਸਾਰੀਆਂ ਚੀਜ਼ਾਂ ਨੂੰ ਐਨਾਲਾਈਜ਼ ਕਰ ਰਹੇ ਹੈਗੇ?
ਜੀ, ਸਭ ਤੋਂ ਪਹਿਲਾਂ ਤਾਂ ਮੈਂ ਗੁੱਡ ਵਿਸ਼ਿਜ਼ ਦੇਂਦਾ ਹਾਂ Sunita William ਜੀ ਨੂੰ ਕਿ ਉਹ ਸੇਫਲੀ ਲੈਂਡ ਕਰ ਜਾਣ। ਉਹ ਲੈਂਡ ਕਰਨਗੇ ਫਲੋਰੀਡਾ ਦੇ ਕੋਸਟ ਲਾਈਨ 'ਤੇ ਸਾਢੇ ਤਿੰਨ ਵਜੇ ਸਵੇਰੇ। ਇਹ ਇੱਕ ਨੋਰਮਲ ਪ੍ਰੋਸੀਜਰ ਹੁੰਦਾ ਡੌਕਿੰਗ ਅਨਡੌਕਿੰਗ ਸਪੇਸ ਕਰਾਫਟ ਵਿੱਚ ਐਸਟਰੋਨੋਟ ਭੇਜਣ ਦਾ, ਅਤੇ ਅੱਠ ਦਿਨ ਵਾਸਤੇ ਉਹ ਗਏ ਸੀਗੇ ਅਤੇ ਉਹਨਾਂ ਨੇ ਵਾਪਿਸ ਆ ਜਾਣਾ ਸੀਗਾ ਬੋਇੰਗ ਸਟਾਰ ਲਾਈਨਰ। ਲੇਕਿਨ ਉਹ ਉਸ ਵਿੱਚ ਹੀਲੀਅਮ ਦੀ ਲੀਕੇਜ ਕਾਰਨ, ਥਰਸਟਰ ਵਿੱਚ ਪ੍ਰੋਬਲਮ ਆਉਣ ਕਾਰਨ, ਉਹ ਪ੍ਰੋਬਲਮ ਆਉਣ ਕਾਰਨ ਫਿਰ ਉਹਨਾਂ ਨੂੰ ਉੱਥੇ ਰਹਿਣਾ ਪਿਆ ਅਤੇ ਬੋਇੰਗ ਦੀ ਜਗ੍ਹਾ ਹੁਣ ਸਪੇਸ ਐਕਸ ਦਾ ਡਰੈਗਨ ਕੈਪਸੂਲ ਉਹ ਲੈਣ ਗਿਆ ਹੈ ਅਤੇ ਉੱਥੋਂ ਡਿਪਾਰਟ ਵੀ ਹੋ ਗਿਆ ਮੇਰਾ ਖਿਆਲ, ਅਤੇ ਸਾਢੇ ਤਿੰਨ ਵਜੇ ਤੱਕ ਸਵੇਰੇ ਪਹੁੰਚ ਜਾਏਗਾ। ਬਹੁਤ ਸਾਰੀਆਂ ਚੇਂਜਿਸ ਉਹਨਾਂ 'ਚ ਆਉਣਗੀਆਂ ਕਿਉਂਕਿ ਉਹ ਨੌ ਮਹੀਨੇ ਵਾਸਤੇ, ਮੋਰ ਦੈਨ ਨਾਈਨ ਮੰਥਸ ਉੱਥੇ ਸਟੇਅ ਕੀਤਾ ਉਹਨਾਂ ਨੇ। ਉੱਥੇ ਗ੍ਰੈਵਿਟੀ ਦੀ ਕੰਡੀਸ਼ਨ ਜ਼ੀਰੋ ਗ੍ਰੈਵਿਟੀ ਹੈ, ਇੱਥੇ ਗ੍ਰੈਵਿਟੀ ਹੈਗੀ ਹੈ। ਉੱਥੇ ਦੀਆਂ ਕੰਡੀਸ਼ਨਸ ਅਲੱਗ ਹੈਗੀਆਂ, ਖਾਣ ਪੀਣ ਦਾ ਸਮਾਨ ਅਲੱਗ ਹੁੰਦਾ ਹੈ, ਬੋਡੀ 'ਤੇ ਇਫੈਕਟ ਜ਼ੀਰੋ ਗ੍ਰੈਵਿਟੀ ਦੇ ਅਲੱਗ ਹੁੰਦੇ ਹੈ ਅਤੇ ਗ੍ਰੈਵਿਟੀ nine point eight one metre per second square ਜਿਹੜੀ ਹੁੰਦੀ ਹੈ ਹਰ ਧਰਤੀ 'ਤੇ, ਉਹਦੇ ਅਲੱਗ ਇਫੈਕਟ ਹੁੰਦੇ ਹੈ। ਅਤੇ ਉਹਨਾਂ ਨੂੰ ਰਿਕਵਰ ਹੋਣ ਵਾਸਤੇ ਕੁਛ ਟਾਈਮ ਤਾਂ ਜ਼ਰੂਰ ਲੱਗੇਗਾ। ਥੋੜ੍ਹੇ ਦਿਨ ਕੁਆਰੰਟਾਈਨ 'ਚ ਵੀ ਰਹਿਣਗੇ ਤਾਂ ਕਿ ਕੋਈ ਇਨਫੈਕਸ਼ਨ ਦਾ ਖਤਰਾ ਨਾ ਹੋਵੇ। ਫਿਰ ਉਹਨਾਂ ਨੂੰ ਐਕਲੇਮੇਟ ਕੀਤਾ ਜਾਏਗਾ ਹੌਲੀ ਹੌਲੀ ਗ੍ਰੈਵੀਟੇਸ਼ਨਲ ਫੀਲ ਲਿਆਉਣ ਵਾਸਤੇ, ਮਤਲਬ ਇਸ ਤਰ੍ਹਾਂ ਹੌਲੀ ਹੌਲੀ ਉਹਨਾਂ ਨੂੰ ਐਟਮੋਸਫੀਅਰ ਦੇ ਅਕੋਰਡਿੰਗ ਕੀਤਾ ਜਾਏਗਾ ਐਕਲੇਮੇਟ।
ਇਹ ਮਤਲਬ ਨੌ ਮਹੀਨੇ ਰਹੀ ਹੈ, ਲੇਕਿਨ ਇੱਥੇ ਤਿੰਨ ਸੌ ਦਿਨ ਤੱਕ ਵੀ ਰਹੇ ਹੈਗੇ ਸਪੇਸ ਵਿੱਚ ਕਈ ਬੰਦੇ, ਐਸਟਰੋਨੋਟ ਜਿਹੜੇ ਹੈਗੇ ਆ। ਅਤੇ ਇਹ ਕੋਈ ਮਤਲਬ ਜ਼ਿਆਦਾ ਵੱਡੀ ਗੱਲ ਨਹੀਂ, ਕਿਉਂਕਿ ਉਹਨਾਂ ਦੀ ਤਿਆਰੀ ਹੋ ਸਕਦਾ ਨਾ ਹੋਵੇ ਉਨੇ ਦਿਨਾਂ ਦੀ, ਇਸ ਕਰਕੇ ਉਹਨਾਂ ਨੂੰ ਥੋੜ੍ਹੀ ਜਿਹੀ ਦਿੱਕਤ ਹੋ ਸਕਦੀ, ਲੇਕਿਨ ਸਾਰੀ ਫੈਸਿਲਿਟੀਜ਼ ਅਵੇਲੇਬਲ ਹੈਗੀਆਂ, ਉਹਨਾਂ ਦਾ ਪੂਰਾ ਧਿਆਨ ਰੱਖਿਆ ਜਾਏਗਾ ਉਹਨਾਂ ਦੇ NASA.
ਪਰ Sir, space ship ਜਿਹੜਾ ਹੈਗਾ ਇਹ, ਇਸ ਦੇ ਵਿੱਚ ਜਿਵੇਂ ਉਹ ਅੱਠ ਦਿਨ ਦੇ ਲਈ ਗਏ ਸੀ, ਜਿਹੜਾ ਬੈਕਅਪ ਹੈਗਾ, ਜਿਵੇਂ ਤੁਸੀਂ ਦੱਸ ਰਹੇ ਹੋ ਖਾਣਾ ਪੀਣਾ ਜਾਂ ਹੋਰ, ਇਹ ਕਿੰਨੇ ਦਿਨ ਤੱਕ ਦਾ ਜਾਂ ਕਿੰਨੇ ਸਾਲ ਤੱਕ ਦਾ ਵਿੱਚ ਰਿਜ਼ਰਵ ਰਹਿੰਦਾ ਹੈਗਾ ਕਿ ਜੇਕਰ ਕੋਈ ਜਿਵੇਂ ਹੁਣ ਤਕਨੀਕੀ ਖਰਾਬੀ ਆ ਗਈ, ਉਹਨਾਂ ਨੂੰ ਨੌ ਮਹੀਨੇ ਲੱਗ ਗਏ, ਤੁਸੀਂ ਦੱਸ ਰਹੇ ਹੋ ਕਿ ਤਿੰਨ ਸੌ ਤਿੰਨ ਸੌ ਦਿਨ ਤੱਕ ਜਿਹੜਾ ਹੈਗਾ ਉਹ ਕਾਫੀ ਰਹੇ ਹੈਗੇ ਨੇ, ਅਤੇ ਇਹ ਇਹ ਕਿੰਨਾ ਕੁ ਜਿਹੜਾ ਹੈਗਾ ਇਹ ਬੈਕਅਪ ਲੈ ਕੇ ਚੱਲਦੇ ਹੈਗੇ ਨੇ?
ਬੈਕਅਪ ਐਕਚੁਅਲੀ ਸਪੇਸ ਸਟੇਸ਼ਨ ਵਿੱਚ ਜਾਂਦੇ ਹੈ, ਉੱਥੇ ਵੀ ਉਹਨਾਂ ਦਾ ਸਮਾਨ ਪਿਆ ਹੁੰਦਾ ਹੈ। ਜਿਹੜੇ ਕੁਛ ਬੰਦੇ ਜਾਂ ਐਸਟਰੋਨੋਟ ਜਾਂਦੇ ਆ ਅਤੇ ਕੁਛ ਆਉਂਦੇ ਹੈ, ਅਤੇ ਇਹ ਰੂਟੀਨ ਪ੍ਰੋਸੀਜਰ ਹੈ, ਉਹਦਾ ਧਿਆਨ ਰੱਖਣਾ ਮੇਨਟੇਨੈਂਸ ਵਾਸਤੇ ਕੋਈ ਨਾ ਕੋਈ ਉੱਥੇ ਰਹਿੰਦਾ ਹੈ। ਅਤੇ ਪ੍ਰੀਕੋਸ਼ਨਸ ਤਾਂ ਸਾਰੀਆਂ ਲਈਆਂ ਜਾਂਦੀਆਂ ਕਿ ਪੂਰਾ ਖਾਣ ਪੀਣ ਦਾ ਉੱਥੇ ਰਹੇ। ਜ਼ਿਆਦਾ ਜ਼ਰੂਰਤ ਤਾਂ ਨਹੀਂ ਪੈਂਦੀ, ਪਰ ਜਿੰਨੀ ਵੀ ਜ਼ਰੂਰਤ ਪੈਂਦੀ ਹੈ ਐਨਰਜੀ ਡਾਈਟਸ ਜਿਹੜੀਆਂ ਹੁੰਦੀਆਂ ਉਹ ਲੈ ਕੇ ਜਾਂਦੇ ਹੈ ਅਤੇ ਉਹਨਾਂ ਉੱਥੇ ਹੁੰਦਾ ਅਰੇਂਜਮੈਂਟ ਕਾਫੀ, ਇਸੇ ਕਰਕੇ ਹੀ ਉਹ ਨੌ ਮਹੀਨੇ ਤੋਂ ਜ਼ਿਆਦਾ ਰੁਕ ਪਾਏ ਉੱਥੇ।
ਜੀ, ਤਾਂ ਕੁਝ ਹੋਰ ਪ੍ਰੋਫੈਸਰ ਵੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਜਿਹੜਾ ਇਹ ਨੌ ਮਹੀਨੇ ਤੱਕ ਉਹ ਰਹੇ ਹੈਗੇ ਨੇ, ਜਾਂ ਸਟੂਡੈਂਟਸ ਨੂੰ ਤੁਸੀਂ ਇਹ ਵੀ ਸਾਰੀ ਥਿਊਰੀਜ਼ ਜਾਂ ਜਿਹੜੀ ਇਹ ਟੈਕਨੀਕਲ ਦਿੱਕਤ ਆਈ ਉਹਨਾਂ 'ਤੇ ਵੀ ਕੰਮ ਕਰ ਰਹੇ ਹੋਵੋਗੇ, ਜਾਂ ਉਹ ਚੀਜ਼ਾਂ ਵੀ ਇਹਨਾਂ ਨੂੰ ਅੰਡਰਸਟੈਂਡ ਕਰਵਾ ਰਹੇ ਹੋਵੋਗੇ ਕਿ ਇਹ ਪ੍ਰੋਬਲਮ ਆਈ ਤਾਂ ਕੀ ਕਰਨਾ ਚਾਹੀਦਾ ਹੈਗਾ, ਬੱਚਿਆਂ ਦੇ ਵਿੱਚ ਕਿਸ ਤਰੀਕੇ ਦਾ ਉਤਸ਼ਾਹ ਹੈਗਾ ਜਾਂ ਕਿਸ ਤਰੀਕੇ ਦੀ ਕੁਐਸਚਨਿੰਗ ਜਿਹੜੀ ਹੈਗੀ ਹੈ ਉਹ ਕਲਾਸਰੂਮ ਦੇ ਵਿੱਚ ਵੀ ਇਹ ਕਰ ਰਹੇ ਹੋਣਗੇ? ਓਬਵੀਅਸ ਹੈ ਕਿ ਸਟੂਡੈਂਟਸ ਵੀ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਕੁਐਸਚਨਿੰਗ ਕਰ ਰਹੇ ਹੋਣਗੇ।
सर, इनके जनरली इनके एक्साइटमेंट रहते है, ये पूछते जनरली में रहता है कि ह्यूमन बॉडी पे क्या इफेक्ट पड़ेगा, उसके लिए बहुत पड़ता है। और जनरली इनके लिए वो जनरली हम इन्हें बताते हैं कि जैसे बेंगलोर में एच एल एरोस्पेस मेडिसिन का इंस्टीट्यूट है, वहीं पर भी अभी इंडिया के जो एस्ट्रोनॉट्स हैं उनमें भी उनकी पूरी हेल्थ के बारे में उनमें देखा जाता है। ये जो मैडम जो आ रही हैं, उनके जो हेल्थ है उससे वो एक बहुत बड़ा रिसर्च विषय बन सकता है, जो आगे का आज से मिसहैप्स ना हो उसके लिए। उसी तरह हम स्टूडेंट्स को यही बता बताते हैं कि उन्हें कैसे ये चीज़ों को कोप अप करना पड़ेगा।
ਜੀ, ਤੁਹਾਡਾ ਕੀ ਕਹਿਣਾ ਹੈਗਾ ਜਾਂ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੈਗੇ ਹੋ ਜਿਹੜੀ ਇਹ ਲੈਂਡਿੰਗ ਹੁਣ ਹੋਣੀ ਹੈਗੀ ਹੈ, Sunita William ਆਉਣਗੇ, ਉਹ ਓਬਵੀਅਸ ਹੈ ਕਿ ਆਪਣਾ ਐਕਸਪੀਰੀਅੰਸ ਵੀ ਜਦੋਂ ਮੀਡੀਆ ਸਾਹਮਣੇ ਆਉਣਗੇ ਉਹ ਸ਼ੇਅਰ ਕਰਨਗੇ, ਅਤੇ ਤੁਸੀਂ ਇਹ ਕਿਵੇਂ ਦੇਖਦੇ ਹੈਗੇ ਹੋ ਇਹ ਸਾਰੀ ਚੀਜ਼?
ਅ, ਸਭ ਤੋਂ ਪਹਿਲਾਂ ਤਾਂ ਸਟੂਡੈਂਟਸ ਕਾਫੀ ਐਕਸਾਈਟਿਡ ਨੇ ਨਿਊਜ਼ ਸੁਣ ਕੇ ਕਿ Finally, after almost nine months, is coming back. ਤੇ ਸਵੇਰੇ ਲੈਂਡ ਕਰਦੇ ਪਏ ਫਲੋਰੀਡਾ ਕੋਸਟ ਲਾਈਨ ਦੇ ਵਿੱਚ ਅਰਾਊਂਡ three twenty seven A M, ਜੋ ਕਿ ਲਾਈਵ ਟੈਲੀਕਾਸਟ ਹੋਏਗਾ। ਤੇ ਕਈ ਸਟੂਡੈਂਟਸ ਨੇ ਮੈਨੂੰ ਕਿਹਾ ਵੀ ਹੈ ਕਿ ਅਸੀਂ ਲਾਈਵ ਟੈਲੀਕਾਸਟ ਵੀ ਦੇਖਾਂਗੇ। ਸੋ ਇਹਦੇ ਨਾਲ ਪਤਾ ਚੱਲਦਾ ਹੈ ਕਾਫੀ ਐਕਸਾਈਟਡ ਹੈਗੇ ਸਟੂਡੈਂਟਸ ਤੇ ਮੈਂ ਉਹਨਾਂ ਨੂੰ ਵੈਲ ਵਿਸ਼ਿਸ ਦੇਣਾ ਚਾਹਾਂਗਾ ਆਪਕੇ ਮਾਧਿਅਮ ਸੇ।
ਜੀ, ਕੀ ਨਾਮ ਹੈ ਤੁਹਾਡਾ? ਤੁਸੀਂ ਜਿਵੇਂ ਤੁਹਾਡੇ ਪ੍ਰੋਫੈਸਰਸ ਦੱਸ ਰਹੇ ਨੇ ਕਿ ਐਕਸਾਈਟਮੈਂਟ ਹੈਗੀ ਹੈ, ਕੀ ਸੋਚ ਰਹੇ ਹੋ? ਐਕਸਾਈਟਮੈਂਟ ਕਿਸ ਤਰੀਕੇ ਦੀ ਹੈ? ਕੋਈ ਸਕਰੀਨ ਵਗੈਰਾ ਲਗਾ ਰਹੇ ਹੋ ਹੋਸਟਲ ਦੇ ਵਿੱਚ ਜਾਂ ਤੁਸੀਂ ਜਿਹੜੇ ਕਲਾਸਮੇਟਸ ਹੈਗੇ ਕੁਝ ਪਲਾਨ ਕਰ ਰਹੇ ਹੋ ਕਿ ਇਹ ਜਿਵੇਂ ਲਾਈਵ ਦੇਖਣਾ ਹੈਗਾ ਸਾਰਾ, ਜਾਂ ਕਈਆਂ ਨੇ ਨੋਟਸ ਵੀ ਤਿਆਰ ਕਰਨੇ ਹੋਣਗੇ ਜਾਂ ਕੁਐਰੀਜ਼ ਵੀ ਤੁਸੀਂ ਆਪਣੀ ਨੋਟ?
ਜੀ, ਮੇਰਾ ਨਾਮ ਧਰੁਵ ਗੁਪਤਾ ਹੈਗਾ। ਜੀ, ਪ੍ਰੋਫੈਸਰ ਸਹੀ ਕਹਿ ਰਹੇ ਨੇ ਵੀ ਸਾਡੇ 'ਚ ਐਕਸਾਈਟਮੈਂਟ ਹੈਗੀ ਹੈ ਅਤੇ ਸਾਡੇ ਐਰੋਸਪੇਸ ਡਿਪਾਰਟਮੈਂਟ 'ਚ ਇੱਕ ਵੱਡੀ ਸਕਰੀਨ ਹੈਗੀ ਹੈ, ਉਸ 'ਤੇ ਆਪਾਂ ਸਾਰੇ ਬਹਿ ਕੇ ਲਾਈਵ ਦੇਖਾਂਗੇ ਪ੍ਰੋਫੈਸਰਾਂ ਨਾਲ ਵੀ ਜਦੋਂ ਵੀ ਉਹ ਲੈਂਡ ਕਰਨਗੇ।
ਜੀ, ਪਰ ਇਹ ਸਵੇਰੇ ਹੋਏਗਾ, ਅਰਲੀ ਮਾਰਨਿੰਗ, ਉਦੋਂ ਸਕਰੀਨ ਲੱਗੇਗੀ ਜਾਂ ਉਦੋਂ ਉੱਠ ਜਾਓਗੇ ਜਾਂ ਆਪਣੇ ਆਪਣੇ ਲੈਪਟਾਪ 'ਤੇ ਜਾਂ ਆਪਣੇ ਆਪਣੇ ਰੂਮਸ 'ਤੇ ਦੇਖੋਗੇ?
जब इतनी एक्साइटमेंट होती है तो उठना तो पड़ता ही है, चाहे डिफरेंट चीज़ें, बट हाँ, करेंगे, हम पूरी कोशिश करेंगे और हमारी बहुत वेल विशेज़ है उनके लिए कि वो सेफली लैंड करें।
ਜੀ, ਅੱਛਾ, ਕੁਐਸਚਨਿੰਗ ਜਾਂ ਤੁਹਾਡੇ ਮਨ ਦੇ ਵਿੱਚ ਕਿਸ ਤਰੀਕੇ ਦੇ ਸਵਾਲ ਹੈਗੇ ਨੇ, ਜਾਂ ਤੁਸੀਂ ਆਪਣੇ ਪ੍ਰੋਫੈਸਰਸ ਨੂੰ ਵੀ ਪੁੱਛ ਰਹੇ ਹੋਵੋਗੇ? ਪ੍ਰੈਕਟੀਕਲ ਤੁਹਾਡਾ ਇਹ ਰੂਮ ਹੈਗਾ ਤੇ ਕੁਐਸਚਨਿੰਗ ਵੀ ਤੁਸੀਂ ਕਰਦੇ ਹੋਵੋਗੇ ਕਿ ਜੇਕਰ ਟੈਕਨੀਕਲ ਦਿੱਕਤ ਹੋਈ ਹੈ ਜਾਂ ਉਹ ਵੀ ਤੁਹਾਨੂੰ ਸਮਝਾਉਂਦੇ ਹੋਣਗੇ। ਕਿਸ ਤਰੀਕੇ ਦੇ ਤੁਹਾਡੇ ਨਾਲ ਦੇ ਸਾਥੀ ਵੀ ਕੁਐਸਚਨਿੰਗ ਕਰ ਰਹੇ ਹੈਗੇ?
कि बेसिकली क्वेश्चन तो यही पूछते हैं कि वो जब लैंड करेंगे उनके ऊपर क्या इफ़ेक्ट्स पड़ेंगे, क्योंकि ग्रेविटी में वहाँ पे स्पेस में बिल्कुल ग्रेविटी नहीं होती और यहाँ पे आके अगर हम सीधे खड़े हैं तो हम खड़े हैं, वहाँ पे तो लाइक फ्लोट कर रहे होते हैं, तो वापस आके हमारे पे क्या इफ़ेक्ट्स पड़ेंगे वो सब हम पूछते हैं प्रोफेसर से एंड वो हमें बहुत अच्छे से आंसर्स देते हैं एंड हमें समझाते हैं।
जी।
तो बहुत अच्छा एक्सपीरियंस है हमारे लिए।
नाम क्या आपका?
वन।
जी, आपका क्या नाम है?
तनुश्री।
जी, आपके किस तरीके के सवाल हैं जो आप अपने प्रोफेसर से पूछ रहे हो?
मेरे बेसिकली सवाल ये है कि वहाँ पे ये डिले क्यों हुआ और वो वापस आएंगे तो क्या प्रोसीजर होगा, उनको क्वारंटाइन में कैसे रखा जाएगा, उनकी रिकवरी कैसे होगी, यही सारे सवाल हैं और प्रोफेसर्स हमें आंसर्स करेंगे। और कल भी इंटरव्यू के लिए हमारे एक एलुमनाई आने वाले हैं, तो ये सारे सवाल हम उनसे करेंगे, हमें जवाब भी मिलेंगे।
ਜੀ, ਤੇ ਤੁਹਾਡੇ ਨਾਲ ਦੇ ਕੁਝ ਸਾਥੀ ਵੀ ਜਿਹੜੇ ਹੈਗੇ ਨਾਸਾ ਜਾਂ ਤੁਹਾਡੇ ਟ੍ਰੇਨਿੰਗਸ ਲੱਗਦੀਆਂ ਹੈਗੀਆਂ, ਉੱਥੇ ਗਏ ਵੀ ਹੋਣਗੇ ਜਾਂ ਆਉਂਦੇ ਵੀ ਹੈਗੇ ਨੇ, ਜਿਵੇਂ ਇਹ ਕਹਿ ਰਹੇ ਨੇ ਕੁਝ ਸੀਨੀਅਰਸ ਆ ਰਹੇ ਨੇ, ਅਲੂਮਨੀ ਆ ਰਹੇ ਹੈਗੇ ਨੇ, ਉਹਨਾਂ ਨੂੰ ਲੈ ਕੇ ਵੀ ਕੋਈ ਸਵਾਲ ਹੈਗੇ ਨੇ ਤੁਹਾਡੇ ਜ਼ਿਹਨ ਦੇ ਵਿੱਚ?
जैसे सवाल तो है, जैसे कि जो कल प्रोफे कल आ रहे हैं हमारे जो एस्ट्रोनॉट की ट्रेनिंग कर रहे हैं, उनसे हम पूछेंगे कि एस्ट्रोनॉट्स को क्या अलग इंटेंसिव ट्रेनिंग लेनी पड़ती है और किस तरीके से उन्हें I S S International Space Station में उन्हें प्रिकॉशंस रखने पड़ते हैं। जैसे Sunita Williams आठ दिन के लिए गई पर उन्हें नौ महीने रुकना पड़ रहा है, तो नौ महीने रुके तो उन्होंने क्या अलग उन्होंने करना पड़ा वहाँ पे ताकि वो अपनी वो हेल्थ को रिकवर रख पाएँ और हेल्थ इश्यूज़ उनको ज़्यादा ना आए। और मैं ये पूछना चाहूँगा कि मतलब बोइंग स्टारलाइनर जो था, जिस जिसकी वजह से प्रॉब्लम आई है, उसमें क्या टेक्निकल इश्यूज़ आए आखिरकार, मतलब हीलियम गैस लीक क्यों हुई, मैं ये पूछना चाहूँगा उनसे।
ਅੱਛਾ, ਜਿਹੜੇ ਇਹ ਤੁਹਾਡੇ ਨਾਲ ਦੇ ਸਾਥੀ ਆ ਜਾਂ ਕੁਝ ਹੋਰ, ਸਪੇਸ ਦੇ ਵਿੱਚ ਜਾਣਾ ਹਰ ਇੱਕ ਦਾ ਡ੍ਰੀਮ ਹੈਗਾ ਜਾਂ ਹੋਰ ਤੁਸੀਂ ਵੀ ਸਟੱਡੀ ਕਰ ਰਹੇ ਹੈਗੇ ਹੋ, ਫਿਟਨੈਸ, ਹੈਲਥ ਨੂੰ ਲੈ ਕੇ ਜਾਂ ਹੋਰ ਇਹ ਚੀਜ਼ਾਂ ਨੂੰ ਲੈ ਕੇ ਵੀ ਅਲੱਗ ਤੋਂ ਕੋਈ ਚਰਚਾ ਹੁੰਦੀ ਹੈਗੀ ਹੈ ਕਿ ਇਹ ਚੀਜ਼ਾਂ ਵੱਲ ਵੀ ਧਿਆਨ ਦਿੱਤਾ ਜਾਵੇ ਪੜ੍ਹਾਈ ਦੇ ਨਾਲ ਨਾਲ, ਜਾਂ ਸਮਾਂ ਮਿਲਦਾ ਹੈਗਾ? ਇਹ ਸਾਰੀਆਂ ਚੀਜ਼ਾਂ ਤੋਂ ਕਿਵੇਂ ਗੋ ਥਰੂ ਹੈਗੇ?
ਸਮਾਂ ਮਿਲਦਾ ਤਾਂ ਹੈਗਾ, ਪਰ ਗੱਲ ਉਹੀ ਹੈ ਨਾ ਕਿ ਇੱਥੇ ਸਾਰੇ ਪੜ੍ਹਾਈ ਲੱਗ ਪਿੱਛੇ ਪਏ ਹੈ। ਕੁਝ ਬੜਾ ਰੇਅਰਲੀ ਸਮਾਂ ਮਿਲਦਾ ਹੋਏਗਾ ਜਿਹੜਾ ਫਿਟਨੈਸ ਵੱਲ ਧਿਆਨ ਦਿੰਦਾ ਹੋਏਗਾ। ਅਤੇ ਜ਼ਰੂਰੀ ਤਾਂ ਹੈ ਫਿਟਨੈਸ, ਪਰ ਪਹਿਲੀ ਚੀਜ਼ ਇਹੀ ਆਉਂਦੀ ਹੈ ਕਿ ਅਸੀਂ ਟੈਕਨੀਕਲ ਚੀਜ਼ਾਂ ਨੂੰ ਪਹਿਲਾਂ ਕਿੱਦਾਂ ਅੱਗੇ ਵਧਾਈਏ। ਟੈਕਨੀਕਲ ਚੀਜ਼ਾਂ ਅੱਗੇ ਵਧੇਂਗੀ, ਫਿਰ ਹੀ ਸਪੇਸ 'ਚ ਜਾਣ ਵਾਸਤੇ ਫਿਟਨੈਸ ਸਾਡੇ ਵਾਸਤੇ ਆਏਗੀ। ਅਤੇ ਅਸੀਂ ਤਾਂ ਅਸੀਂ ਇਹੀ ਆਸ਼ਾ ਕਰਦੇ ਹਾਂ ਕਿ ਜੋ ਦੁਰਘਟਨਾ ਕਲਪਨਾ ਚਾਵਲਾ ਨਾਲ ਹੋਈ, ਉਹ ਸੁਨੀਤਾ ਵਿਲੀਅਮਸ ਨਾਲ ਨਾ ਹੋਏ ਤਾਂ ਬਹੁਤ ਵਧੀਆ ਰਹੇਗਾ।
ਤਾਂ ਇਸ ਵੇਲੇ ਸਟੂਡੈਂਟਸ ਜਿਹੜੇ ਹੈਗੇ ਨੇ, ਨਾਲ ਪ੍ਰੋਫੈਸਰਸ ਜਿਹੜੇ ਹੈਗੇ ਨੇ, ਉਹ ਪ੍ਰੇ ਜ਼ਰੂਰ ਕਰ ਰਹੇ ਨੇ ਕਿ ਜਿਹੜੀ ਲੈਂਡਿੰਗ ਹੈਗੀ ਉਹ ਸੇਫ ਹੋਵੇ। ਤਾਂ ਦੁਬਾਰਾ ਡਾਇਰੈਕਟਰ ਸਰ ਕੋਲ ਆਉਂਦੇ। ਸਰ, ਤੁਸੀਂ ਕਿਵੇਂ ਦੇਖਦੇ ਹੋ, ਸਟੂਡੈਂਟਸ ਵੀ ਆਪਣੇ ਆਪਣੇ ਵਿਚਾਰ ਦੇ ਰਹੇ ਹੈਗੇ ਨੇ, ਪਰ ਸਵਾਲ ਇਹੀ ਹੈ ਕਿ ਜਿਸ ਤਰੀਕੇ ਨਾਲ ਇਹਨਾਂ ਦੇ ਕੁਐਸਚਨਿੰਗ ਹੈਗੀ ਹੈ ਜਾਂ ਹੋਰ, ਇਹ ਕਿਸ ਤਰੀਕੇ ਦੇ ਸਵਾਲ ਆ ਜਦੋਂ ਉਹ ਆਉਣਗੇ? ਤੁਹਾਡੇ ਕੁਝ ਸਟੂਡੈਂਟਸ ਨਾਸਾ ਦੀ ਟ੍ਰੇਨਿੰਗਸ 'ਤੇ ਵੀ ਜਾਂਦੇ ਹੈਗੇ ਨੇ ਜਾਂ ਕੁਝ ਗਏ ਹੋਣਗੇ, ਜਾਂ ਜਿਵੇਂ ਹੁਣ ਇਹ ਕਹਿ ਰਹੇ ਨੇ ਕੁਝ ਐਲੂਮਨੀਜ਼ ਆ ਰਹੇ ਹੈਗੇ ਨੇ, ਕਿਹੜੇ ਉਹ ਪ੍ਰੋਜੈਕਟ ਦੇ ਤਹਿਤ ਗਏ ਸੀ ਜਾਂ ਕਿਸ ਤਰੀਕੇ ਦੇ ਇਹਨਾਂ ਦੀ ਇੰਟਰੈਕਸ਼ਨ ਤੁਸੀਂ ਕਰਵਾਓਗੇ ਇਹਨਾਂ ਦੀ?
ਸ਼੍ਰੀ ਜਤਿੰਦਰ ਸਿੰਘ ਜੀ ਪੈਕ ਦੇ ਐਲੂਮਨਾਈ ਹੈਗੇ ਆ ਨਾਈਨਟੀ ਸੈਵਨ ਬੈਚ ਦੇ, ਅਤੇ ਉਹ ਅੱਜ ਕੱਲ੍ਹ ਸਪੇਸ ਵਿੱਚ ਜਾਣ ਵਾਲੀ ਟ੍ਰੇਨਿੰਗ ਲੈ ਰਹੇ ਹੈਗੇ ਆ ਫਰਾਂਸ 'ਚ, ਅਤੇ ਉਹਨਾਂ ਦਾ ਇੱਕ ਫੇਜ਼ ਸਕਸੈਸਫੁਲੀ ਕੰਪਲੀਟ ਹੋ ਗਿਆ ਸੀ। ਫੇਜ਼ਿਸ ਵਿੱਚ ਹੁੰਦੀ ਹੈ, ਬੜੀ ਰਿਗਰਸ ਟ੍ਰੇਨਿੰਗ ਹੁੰਦੀ ਉਹਨਾਂ ਦੀ, ਅਤੇ ਉਹ ਕੱਲ੍ਹ ਸਾਡੇ ਵਿੱਚ ਹੋਣਗੇ ਅਤੇ ਉਹ ਆਪਣਾ ਐਕਸਪੀਰੀਅੰਸ ਪੂਰਾ ਸ਼ੇਅਰ ਕਰਨਗੇ ਕਿ ਕਿਸ ਤਰ੍ਹਾਂ ਦੀ ਉਹ ਟ੍ਰੇਨਿੰਗ ਹੁੰਦੀ ਹੈ, ਕਿਤਨੀ ਰਿਗਰਸ ਹੁੰਦੀ ਹੈ, ਉਹਨਾਂ ਨੂੰ ਜੰਗਲਾਂ ਵਿੱਚ ਛੱਡ ਦਿੱਤਾ ਜਾਂਦਾ ਹੈ, ਕਿੱਥੇ ਪਹੁੰਚਣਾ ਹੈ, ਕਿਹੜੇ ਕੰਡੀਸ਼ਨਸ ਵਿੱਚ ਰੱਖਿਆ ਜਾਂਦਾ ਹੈ। ਇਹ ਰਿਗਰਸ ਤੋਂ ਰਿਗਰਸ ਤਿੰਨ ਫੇਜ਼ਿਸ ਵਿੱਚ ਹੋਣੀ ਹੈ ਅਤੇ ਇੱਕ ਫੇਜ਼ ਉਹਨੇ ਸਕਸੈਸਫੁਲੀ ਕੰਪਲੀਟ ਕਰ ਲਿਆ ਅਤੇ ਅਗਲਾ ਵੀ ਸ਼ੁਰੂ ਹੋਣ ਵਾਲਾ, ਅਤੇ ਉਹ ਐਕਸਪੀਰੀਅੰਸ ਸ਼ੇਅਰ ਕਰਨਗੇ ਸਾਡੇ ਨਾਲ ਅਤੇ ਕਿਹੜੀਆਂ ਦਿੱਕਤਾਂ ਆਉਂਦੀਆਂ ਉਹਦੇ ਵਿੱਚ, ਇਹ ਸਾਰੇ ਜਵਾਬ ਬੱਚਿਆਂ ਨੂੰ ਮਿਲ ਜਾਣਗੇ। ਇਹ ਸਕਸੈਸਫੁਲ ਇਸ ਮਿਸ਼ਨ ਦਾ ਹੋਣਾ ਬਹੁਤ ਜ਼ਰੂਰੀ ਵੀ ਹੈ ਅਤੇ ਗੁੱਡ ਵਿਸ਼ਿਜ਼ ਵੀ ਹੈਗੀਆਂ ਸਾਡੀਆਂ, ਤਾਂ ਕਿ ਬੱਚੇ ਮੋਟੀਵੇਟਿਡ ਰਹਿਣ ਅੱਗੇ ਵੀ ਐਸਟਰੋਨੋਟ ਦੀ ਟ੍ਰੇਨਿੰਗ ਲੈਣ ਵਾਸਤੇ। ਜਿਸ ਤਰ੍ਹਾਂ ਕਲਪਨਾ ਚਾਵਲਾ ਨਾਲ ਇੰਸੀਡੈਂਟ ਹੋਇਆ, ਉੱਦਾਂ ਦਾ ਨਾ ਹੋਵੇ, ਇੱਕ ਐਗਜ਼ੈਂਪਲ ਸੈੱਟ ਕਰਨਾ ਵੀ ਬਹੁਤ ਜ਼ਰੂਰੀ ਹੈ, ਅਤੇ ਇਸ ਕਰਕੇ ਬੱਚੇ ਕਾਫੀ ਉਤਸ਼ਾਹਿਤ ਹੈ ਅਤੇ ਗੁੱਡ ਵਿਸ਼ਿਜ਼ ਸਾਡੇ ਵੱਲੋਂ ਸਾਰੀਆਂ ਹੈਗੀਆਂ ਸੇਫ ਲੈਂਡਿੰਗ ਵਾਸਤੇ।
ਬਹੁਤ ਬਹੁਤ ਸ਼ੁਕਰੀਆ। ਤਾਂ ਪੈਕ ਦੇ ਏਰੋ Aerospace Engineering Department ਦੇ ਪ੍ਰੋਫੈਸਰਸ ਤੇ ਸਟੂਡੈਂਟਸ ਸਾਫ਼ ਤੌਰ ਤੇ ਪ੍ਰੇ ਕਰਦੇ ਨਜ਼ਰ ਆ ਰਹੇ ਨੇ, ਨਾਲ ਬੈਸਟ ਵਿਸ਼ਿਜ਼ ਵੀ ਦਿੰਦੇ ਨਜ਼ਰ ਆ ਰਹੇ ਨੇ ਤੇ ਨਾਲ ਹੀ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਸੇਫ ਲੈਂਡਿੰਗ ਜਿਹੜੀ ਹੈਗੀ ਹੈ ਉਹ ਹੋਵੇ, ਤੇ ਨਾਲ ਹੀ ਇਹ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਐਲੂਮਨੀ ਇਸ ਡਿਪਾਰਟਮੈਂਟ ਦੇ ਹੈਗੇ ਨੇ, ਜਿਨ੍ਹਾਂ ਦੀ ਟ੍ਰੇਨਿੰਗ ਵੱਖ-ਵੱਖ ਕੰਟਰੀਜ਼ ਦੇ ਵਿੱਚ ਚੱਲ ਰਹੀਆਂ ਹੈਗੀਆਂ ਨੇ, ਉਹਨਾਂ ਦੇ ਐਕਸਪੀਰੀਅੰਸ ਇਹਨਾਂ ਸਟੂਡੈਂਟਸ ਦੇ ਨਾਲ ਇਹ ਸ਼ੇਅਰ ਜ਼ਰੂਰ ਕਰਨਗੇ। ਪਰ ਨਾਲ ਹੀ ਸਟੂਡੈਂਟਸ ਦੇ ਵਿੱਚ ਖਾਸ ਤੌਰ ਤੇ ਕਾਫੀ ਉਤਸ਼ਾਹ ਹੈ ਤੇ ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਸੁਨੀਤਾ ਵਿਲੀਅਮ ਦੀ ਲੈਂਡਿੰਗ ਨੂੰ ਜਿਹੜਾ ਹੈਗਾ ਉਹ ਲਾਈਵ ਦੇਖਣਗੇ ਤੇ ਕਈ ਉਹਨਾਂ ਦੇ ਜ਼ਿਹਨ ਦੇ ਵਿੱਚ ਸਵਾਲ ਨੇ ਜਿਹੜੇ ਉਹ ਆਪਣੇ ਪ੍ਰੋਫੈਸਰਸ ਨੂੰ ਪੁੱਛਦੇ ਨਜ਼ਰ ਆ ਰਹੇ ਨੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਕੁਲਜਿੰਦਰ ਸੂਦ ਨਾਲ jagbani ਲਈ ਵਰੁਣ ਭੱਟ।